ਪ੍ਰਧਾਨ ਮੰਤਰੀ ਰਾਸ਼ਟਰੀ ਬਾਲ ਪੁਰਸਕਾਰ ਜੇਤੂ ਪਰਬਤਾਰੋਹੀ ਸਾਨਵੀ ਸੂਦ ਦਾ ਰੋਪੜ ਪਹੁੰਚਣ ਤੇ ਸ਼ਹਿਰ ਦੇ ਲੋਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਸ਼ਹਿਰ ਵਾਸੀਆਂ ਨੇ ਸਾਨਵੀ ਸੂਦ ਨੂੰ ਹਾਥੀ ਤੇ ਬਿਠਾ ਕੇ ਸ਼ਹਿਰ 'ਚ ਰੈਲੀ ਕੱਢੀ ਤੇ ਸਨਮਾਨਿਤ ਕੀਤਾ। ਸਾਰੇ ਸ਼ਹਿਰ 'ਚ ਹਾਥੀ ਤੇ ਸਵਾਰ ਹੋਈ ਪਰਬਤਾਰੋਹੀ ਸਾਨਵੀ ਸੂਦ ਨੂੰ ਦੇਖਣ ਦੇ ਲਈ ਹਰ ਕੋਈ ਬੇਤਾਬ ਦਿਖਾਈ ਦਿੱਤਾ ਤੇ ਸਾਨਵੀ ਸੂਦ ਹੋਰ ਬੱਚਿਆਂ ਦੇ ਲਈ ਪ੍ਰੇਰਣਾ ਦਾ ਸਰੋਤ ਬਣ ਗਈ। ਗੌਰਤਲਬ ਹੈ ਕਿ 7 ਸਾਲ ਦੀ ਉਮਰ 'ਚ ਸਾਨਵੀ ਸੂਦ ਨੇ ਰਾਸ਼ਟਰੀ ਬਾਲ ਪੁਰਸਕਾਰ ਪ੍ਰਾਪਤ ਕੀਤਾ ਹੈ ਤੇ ਇੰਨੀ ਘੱਟ ਉਮਰ 'ਚ ਮਾਊਂਟ ਐਵਰੈਸਟ ਦਾ ਬੇਸ ਕੈਂਪ ਫਤਿਹ ਕਰਨ ਸਮੇਤ ਮਾਊਂਟ ਕਿਲੀਮੰਜਾਰੋ ਵਰਗੇ ਵੱਡੇ ਪਰਬਤਾਂ ਨੂੰ ਸਰ ਕਰਨਾ ਸੱਚਮੁੱਚ ਇੱਕ ਵੱਡੀ ਪ੍ਰਾਪਤੀ ਹੈ। ਇਸ ਦੌਰਾਨ ਹਲਕਾ ਵਿਧਾਇਕ ਦਿਨੇਸ਼ ਚੱਢਾ ਸਮੇਤ ਜ਼ਿਲ੍ਹਾ ਅਕਾਲੀ ਦਲ ਦੇ ਪ੍ਰਧਾਨ ਪਰਮਜੀਤ ਸਿੰਘ ਮੱਕੜ ਨੇ ਸਮੂਹ ਜਥੇਬੰਦੀ ਸਮੇਤ ਸਾਨਵੀ ਦਾ ਸਵਾਗਤ ਕੀਤਾ।
मैं बहुत प्राउड फील कर रही हूँ कि मुझे ये अवार्ड मिला है और मैं सबको धन्यवाद करना चाहती हूँ कि उन्होंने मेरे लिए इतनी बड़ी अपॉर्चुनिटी दी और स्पेशली मैं अपने पेरेंट्स को thank you करना चाहती हूँ, उन्होंने मेरे लिए बहुत कुछ किया।
ਨਾਲ ਮੈਂ ਦੇਖਾਂ ਅੱਜ ਆਪਣੇ ਸਮਾਜ ਵਾਸਤੇ, ਆਪਣੇ ਸ਼ਹਿਰ ਵਾਸਤੇ, ਕਿਉਂਕਿ ਮੈਂ ਪਿਤਾ ਦੀ ਪਦਵੀ ਨੂੰ ਬਾਅਦ ਚੋਂ ਦੇਖਦਾ ਹੈ, ਆਪਣੇ ਸ਼ਹਿਰ ਵਾਸਤੇ ਜਿਹੜੀ ਪਦਵੀ ਨੂੰ, ਮਤਲਬ ਸਾਨਵੀ ਨੇ ਆਪਣੇ ਸ਼ਹਿਰ ਨੂੰ ਇੰਨਾ ਉੱਪਰ, ਉਚਾਈਆਂ ਉੱਪਰ ਲੈ ਕੇ ਗਈ ਹੈ, ਪੰਜਾਬ ਦੇ ਨਾਮ ਇੰਨਾ ਉੱਪਰ ਲੈ ਕੇ ਗਈ ਹੈ, ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ। ਤੇ ਅੱਜ ਸਾਰਾ ਸ਼ਹਿਰ ਇਕੱਠਾ ਹੋ ਕੇ ਸਾਨਵੀ ਨੂੰ ਸਨਮਾਨਿਤ ਕਰਨ ਲਈ ਇੱਕ ਰੋਡ ਸ਼ੋਅ ਆਪਾਂ ਕਰ ਰਹੇ ਆ। ਐਮਐਲਏ ਸਾਹਿਬ, ਐਮਪੀ ਸਾਹਿਬ, ਆਪਣੇ ਡੀਸੀ ਸਾਹਿਬ, ਸਭ ਨੇ ਇਕੱਠੇ ਹੋ ਕੇ ਜਿਹੜਾ ਇਹ ਰੋਡ ਸ਼ੋਅ ਪਲਾਨ ਕੀਤਾ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਪਰਮਾਤਮਾ ਕਰੇ ਬੇਟੀ ਨੂੰ ਹੋਰ ਪਰਮਾਤਮਾ ਹਿੰਮਤ ਬਖਸ਼ੇ ਤੇ ਹੋਰ ਉੱਪਰ ਆਪਣੀ ਚੜ੍ਹਾਈਆਂ ਚੜ੍ਹੇ ਤੇ ਦੇਸ਼ ਦਾ ਨਾਮ ਰੋਸ਼ਨ ਕਰੇ।
ਸਾਡੀ ਬੱਚੀ ਸਾਨਵੀ ਸੂਦ ਨੇ ਰੋਪੜ ਸ਼ਹਿਰ ਦਾ ਨਾਮ ਜਿਹੜਾ ਰੌਸ਼ਨ ਕੀਤਾ, ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ। ਜਿੱਥੇ ਪਿਛਲੇ 1.5 ਸਾਲ ਦੇ ਸਮੇਂ 'ਚ ਸਾਨਵੀ ਸੂਦ ਪੂਰੇ ਦੇਸ਼ ਦੇ ਵਿੱਚ ਵੱਡੇ ਪਹਾੜਾਂ ਤੇ ਵੱਡੀਆਂ ਚੋਟੀਆਂ ਤੇ ਇਸ ਛੋਟੀ ਉਮਰ ਚੜ੍ਹ ਕੇ ਆਈ ਹੈ। ਬਹੁਤ ਨਾਮੀ ਵਰਲਡ ਦੀ ਪਰਬਤ ਆਰੋਹੀ ਬਣੀ ਹੈ, ਮਾਊਂਟੇਨੀਅਰ ਬਣੀ ਹੈ। ਅੱਜ ਜਿਹੜੀ ਇੱਕ ਹੋਰ ਸਭ ਤੋਂ ਵੱਡੀ ਪ੍ਰਾਪਤੀ ਕੀਤੀ ਹੈ ਕਿ ਸਾਨਵੀ ਸੂਦ ਦੇ ਹੌਸਲੇ ਨੂੰ ਦੇਖਦੇ ਹੋਏ, ਸਾਨਵੀ ਸੂਦ ਦੀ ਮਿਹਨਤ ਨੂੰ ਦੇਖਦੇ ਹੋਏ, ਸਾਨਵੀ ਸੂਦ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਇਹਨੂੰ ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਸਾਨਵੀ ਸੂਦ ਨੂੰ ਮਿਲਿਆ, ਜਿਹਦੇ ਲਈ ਜਿੱਥੇ ਸਾਨਵੀ ਸੂਦ ਤਾਂ ਵਧਾਈ ਦੀ ਪਾਤਰ ਹੈ, ਉੱਥੇ ਸਾਨਵੀ ਸੂਦ ਦੇ ਸਾਡੇ ਫਾਦਰ ਸਾਹਿਬ ਖੜੇ ਨੇ, ਦੀਪਕ ਸੂਦ ਜੀ, ਕੋਚ ਸਾਹਿਬ ਨੇ ਸਾਡੇ ਘੁੰਮਣ ਸਾਹਿਬ, ਤੇ ਸਾਰਾ ਰੋਪੜ ਸ਼ਹਿਰ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਿਹਾ ਕਿ ਸਾਡੇ ਸ਼ਹਿਰ ਦੀ ਬੱਚੀ ਨੂੰ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਮਿਲਿਆ ਤੇ ਜਿਸ ਬੱਚੀ ਦੀਆਂ ਇਸ ਉਮਰ ਦੇ ਵਿੱਚ ਇਹ ਪ੍ਰਾਪਤੀਆਂ ਹੋ ਗਈਆਂ, ਉਹ ਆਉਣ ਵਾਲੇ ਸਾਰੇ ਕੈਰੀਅਰ ਦੇ ਵਿੱਚ ਆਪਣੇ ਸ਼ਹਿਰ ਦੇ ਲਈ ਹੋਰ ਵੱਡੀਆਂ ਪ੍ਰਾਪਤੀਆਂ ਕਰੇਗੀ, ਸ਼ਹਿਰ ਦਾ ਨਾਮ ਰੌਸ਼ਨ ਕਰੇਗੀ ਤੇ ਹੋਰ ਬੱਚੇ ਵੀ ਸਾਨਵੀ ਸੂਦ ਦੇ ਕੋਲੋਂ ਮੋਟੀਵੇਟ ਹੋਣਗੇ ਦਿਸ਼ਾ ਲੈਣ।